19 ਫਰਵਰੀ 1994 ਕੈਲੀਫੋਰਨੀਆ ਦੇ ਰਿਵਰਸਾਈਡ ਜਨਰਲ ਹਸਪੀਟਲ ਦੇ ਵਿੱਚ ਇੱਕ ਔਰਤ ਨੂੰ ਭਰਤੀ ਕਰਵਾਇਆ ਜਾਂਦਾ, ਪਰ ਉਸ ਔਰਤ ਨਾਲ ਇੱਕ ਅਜੀਬ ਚੀਜ਼ ਸੀ ਕਿ ਜੋ ਵੀ ਡਾਕਟਰ ਜਾਂ ਨਰਸ ਉਸ ਦੇ ਕੋਲ ਇਲਾਜ ਕਰਨ ਦੇ ਲਈ ਜਾਂਦਾ, ਉਹ ਉੱਥੇ ਹੀ ਬੇਹੋਸ਼ ਹੋ ਜਾਇਆ ਕਰਦਾ ਸੀ। ਇੱਥੋਂ ਤੱਕ ਕਿ ਬਲੱਡ ਸੈਂਪਲ ਲੈਣ ਗਈਆਂ ਨਰਸਸ ਨੂੰ ਵੀ ਅਜੀਬ ਬਿਮਾਰੀਆਂ ਹੋ ਗਈਆਂ ਸੀ। ਨਾ ਹੀ ਤਾਂ ਇਹ ਔਰਤ ਕਿਸੇ ਖਾਣ ਵਗੈਰਾ ਦੇ ਵਿੱਚ ਕੰਮ ਕਰਦੀ ਸੀ ਤੇ ਨਾ ਹੀ ਇਸ ਦੇ ਉੱਤੇ ਕਿਸੇ ਰੇਡੀਏਸ਼ਨ ਵਗੈਰਾ ਦਾ ਪ੍ਰਭਾਵ ਸੀ। ਇਹ ਇੱਕ ਆਮ ਔਰਤ ਸੀ ਜਿਸ ਦਾ ਨਾਮ ਸੀ ਗਲੋਰੀਆ ਰੈਮੀਰਾਜ਼। ਗਲੋਰੀਆ ਨੂੰ ਜਿੰਦਾ ਰੱਖਣ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਸੀ, ਪਰ ਜੋ ਵੀ ਸਟਾਫ ਉਸ ਦੇ ਕੋਲ ਜਾਂਦਾ, ਉਹ ਖੁਦ ਹੀ ਬਿਮਾਰ ਹੋ ਜਾਇਆ ਕਰਦਾ ਸੀ। ਤੇ ਇਹਨਾਂ ਚੀਜ਼ਾਂ ਨੂੰ ਦੇਖ ਕੇ ਇਸ ਨੂੰ ਦੁਨੀਆ ਦੀ ਸਭ ਤੋਂ ਜ਼ਿਆਦਾ toxic lady ਦੇ ਨਾਮ ਨਾਲ ਵੀ ਜਾਣਿਆ ਜਾਂਦਾ। 19 ਫਰਵਰੀ 1994 ਨੂੰ ਗਲੋਰੀਆ ਨੂੰ ਰਿਵਰਸਾਈਡ ਹਸਪੀਟਲ ਦੇ ਐਮਰਜੈਂਸੀ ਵਾਰਡ 'ਚ ਭਰਤੀ ਕੀਤਾ ਜਾਂਦਾ। ਉਸ ਨੂੰ ਸਰਵਾਈਕਲ ਕੈਂਸਰ ਸੀ ਤੇ ਇਸੇ ਦੌਰਾਨ ਅਚਾਨਕ ਹੀ ਉਸ ਦਾ ਸਰੀਰ ਬਿਲਕੁਲ ਸੁੰਨ ਪੈ ਗਿਆ। ਉਹ ਖੁਦ ਨੂੰ ਨਾ ਤਾਂ ਹਿਲਾ ਪਾ ਰਹੀ ਸੀ ਤੇ ਨਾਲ ਹੀ ਉਸ ਦੀਆਂ ਧੜਕਣਾਂ ਵੀ ਅਨਸਟੇਬਲ ਹੋ ਚੁੱਕੀਆਂ ਸੀ। ਡਾਕਟਰਸ ਨੇ ਅਲੱਗ-ਅਲੱਗ ਦਵਾਈਆਂ ਦਾ ਪ੍ਰਯੋਗ ਕੀਤਾ, ਪਰ ਕੋਈ ਵੀ ਅਸਰ ਨਹੀਂ ਹੋਇਆ। ਤਾਂ ਡਾਕਟਰਸ ਦੇ ਦੁਆਰਾ ਉਸ ਦੀਆਂ ਧੜਕਣਾਂ ਨੂੰ ਦੁਬਾਰਾ ਤੋਂ ਸਟੇਬਲ ਕਰਨ ਦੇ ਲਈ ਡੀਫਿਬਰਿਲੇਟਰ ਕੱਢਿਆ, ਜਿਸ ਨਾਲ ਸਰੀਰ ਨੂੰ ਇਲੈਕਟ੍ਰਿਕ ਸ਼ੌਕ ਦਿੱਤਾ ਜਾਂਦਾ। ਜਿਵੇਂ ਹੀ ਡਾਕਟਰਸ ਦੇ ਦੁਆਰਾ ਉਸ ਨੂੰ ਇਲੈਕਟ੍ਰਿਕ ਸ਼ੌਕ ਦਿੱਤਾ ਗਿਆ, ਤਾਂ ਪੂਰੇ ਕਮਰੇ 'ਚ ਇੱਕ ਅਜੀਬ ਜਿਹੀ ਬਦਬੂ ਫੈਲ ਗਈ, ਜੋ ਕਿ ਰੈਮੀ ਰੋਜ਼ ਦੇ ਮੂੰਹ ਦੇ ਵਿੱਚੋਂ ਆ ਰਹੀ ਸੀ ਤੇ ਇਹ ਲਹਿਸੁਨ ਵਰਗੀ ਸੀ। ਤੇ ਇੱਕ ਹੋਰ ਚੀਜ਼ ਵੀ ਹੋਈ ਤੇ ਉਹ ਇਹ ਸੀ, ਉਸ ਦੀ ਪੂਰੀ ਬੋਡੀ ਉੱਤੇ ਇੱਕ ਅਜੀਬ ਤਰ੍ਹਾਂ ਦਾ ਚਿਪਚਿਪਾ ਪਦਾਰਥ ਆ ਚੁੱਕਿਆ ਸੀ, ਜਿਵੇਂ ਜੈਲੀ ਹੋਵੇ। ਇਹ ਦੇਖਣ ਤੋਂ ਬਾਅਦ ਡਾਕਟਰ ਦੇ ਦੁਆਰਾ ਉਸਦੇ ਖੂਨ ਦੇ ਸੈਂਪਲ ਲੈਤੇ ਗਏ, ਪਰ ਅਜੀਬ ਚੀਜ਼ ਕਿ ਜਿਸ ਸੂਜ਼ਨ ਕੇਨ ਨਾਂ ਦੀ ਨਰਸ ਦੇ ਦੁਆਰਾ ਉਸਦੇ ਸੈਂਪਲ ਲੈਤੇ ਗਏ ਸੀ, ਉਸ ਨੂੰ ਉਸਦੇ ਬਲੱਡ ਵਿੱਚ ਅਮੋਨੀਆ ਦੀ ਬਦਬੂ ਆਈ ਤੇ ਨਾਲ ਹੀ ਉਸਦੇ ਦੁਆਰਾ ਦੇਖਿਆ ਗਿਆ ਕਿ ਉਸਦੇ ਬਲੱਡ ਦੇ ਵਿੱਚ ਕੁਝ ਅਜੀਬ ਤਰ੍ਹਾਂ ਦੇ ਕ੍ਰਿਸਟਲਸ ਤੈਰ ਰਹੇ ਨੇ। ਇਹ ਦੇਖਦੇ ਹੀ ਉਹ ਨਰਸ ਅਚਾਨਕ ਬੇਹੋਸ਼ ਹੋ ਗਈ। ਉਸ ਨੂੰ ਦੂਸਰੇ ਵਾਰਡ 'ਚ ਦਾਖਲ ਕੀਤਾ ਗਿਆ। ਇੰਨੇ 'ਚ ਰੈਮੀ ਰੋਜ਼ ਦੇ ਕੋਲ ਖੜਾ ਰੈਸਪੀਰੇਟਰੀ ਥੈਰੇਪਿਸਟ ਵੀ ਬੇਹੋਸ਼ ਹੋ ਗਿਆ ਤੇ ਫਿਰ ਇੱਕ ਇੱਕ ਕਰਕੇ ਹੋਰ ਵੀ ਕਈ ਲੋਕ ਆ ਜਿਹੜੇ ਉਹ ਰੈਮੀ ਰੋਜ਼ ਦੇ ਕੋਲ ਖੜੇ ਸੀ, ਉਹ ਬੇਹੋਸ਼ ਹੋਣੇ ਸ਼ੁਰੂ ਹੋ ਗਏ। ਹੁਣ ਤੱਕ ਡਾਕਟਰ ਸਮਝ ਚੁੱਕੇ ਸੀ ਕਿ ਰੈਮੀ ਰੋਜ਼ ਦੇ ਨਾਲ ਕੋਈ ਤਾਂ ਗੜਬੜ ਤੇ ਜਾਂ ਫਿਰ ਉਹਦਾ ਖੂਨ ਬਹੁਤ ਜ਼ਿਆਦਾ ਟੌਕਸਿਕ ਹੋ ਚੁੱਕਿਆ ਹੈ। ਇਸ ਤੋਂ ਬਾਅਦ ਹਸਪੀਟਲ ਦੇ ਪੂਰੇ ਵਾਰਡ ਨੂੰ ਖਾਲੀ ਕੀਤਾ ਜਾਂਦਾ ਤੇ ਹੁਣ ਜੋ ਵੀ ਡਾਕਟਰ ਜਾਂ ਨਰਸ ਰੈਮੀ ਰੋਜ਼ ਦੇ ਪਾਸ ਜਾ ਰਹੇ ਸੀ, ਉਹ ਇੱਕ ਖਾਸ ਤਰ੍ਹਾਂ ਦਾ ਕਿੱਟ ਤੇ ਮਾਸਕ ਪਹਿਨ ਕੇ ਹੀ ਜਾ ਰਹੇ ਸੀ। ਇਸ ਤੋਂ ਬਾਅਦ ਥੋੜਾ ਸਮਾਂ ਹੋਰ ਗੁਜ਼ਰਦਾ ਤੇ ਰੈਮੀ ਰੋਜ਼ ਆਖਰਕਾਰ ਇਸ ਦੁਨੀਆ ਨੂੰ ਛੱਡ ਕੇ ਚਲੀ ਜਾਂਦੀ ਆ। ਉਸ ਦੀ ਮੌਤ ਕਿਡਨੀ ਫੇਲਿਅਰ ਦੀ ਵਜ੍ਹਾ ਕਾਰਨ ਹੋਈ ਸੀ ਤੇ ਕਿਡਨੀ ਫੇਲ ਹੋਣ ਦਾ ਮੇਨ ਕਾਰਨ ਉਸ ਦਾ ਸਰਵਾਈਕਲ ਕੈਂਸਰ ਹੀ ਸੀ। ਹੁਣ ਉਹ ਤਾਂ ਜਾ ਚੁੱਕੀ ਸੀ, ਪਰ ਪਿੱਛੇ ਰਹਿ ਚੁੱਕੇ ਸੀ ਕਈ ਸਵਾਲ, ਜਿਵੇਂ ਉਸਦੇ ਬਲੱਡ ਚੋਂ ਕ੍ਰਿਸਟਲ ਕੀ ਸੀ, ਸਟਾਫ ਉਸਦੇ ਕੋਲ ਜਾਣ ਤੇ ਬੇਹੋਸ਼ ਕਿਉਂ ਹੋ ਰਿਹਾ ਸੀ ਤੇ ਉਸਦੇ ਮੂੰਹ ਚੋਂ ਆਉਣ ਵਾਲੀ ਉਹ ਬਦਬੂ ਕੀ ਸੀ ਤੇ ਉਸਦੇ ਚਿਪਚਿਪਾ ਪਦਾਰਥ ਜੋ ਬੋਡੀ ਦੇ ਉੱਤੋਂ ਮਿਲਿਆ ਸੀ, ਉਹ ਕੀ ਚੀਜ਼ ਸੀ। ਇਹ ਕੇਸ ਕਾਫੀ ਰਿਹਾ ਹੋਣ ਕਰਕੇ USA Department of Health and Human Services ਨੇ ਐਨਾ ਮਾਰੀਆ ਓਸਾਰੀਆ ਤੇ ਕ੍ਰਿਸਟੀਨ ਵਾਲਟਰ ਨੂੰ ਇਸ ਕੇਸ ਦੀ ਜਾਂਚ ਤੇ ਲਾਇਆ। ਉਸ ਦਿਨ ਉਸ ਰੂਮ ਦੇ ਵਿੱਚ 34 ਲੋਕ ਸੀ ਜੋ ਰੋਮੀ ਰੋਜ਼ ਦੇ ਕੋਲ ਸੀ ਤੇ ਜਿਨ੍ਹਾਂ ਦੇ ਵਿੱਚੋਂ 23 ਲੋਕ ਬਹੁਤ ਜ਼ਿਆਦਾ ਇਨਫੈਕਟ ਵੀ ਹੋਏ ਸੀ, ਪਰ ਜਦੋਂ ਉਹਨਾਂ ਦੀ ਸੈਂਪਲਸ ਦੀ ਰਿਪੋਰਟ ਆਈ ਤਾਂ ਕੁਝ ਵੀ ਖਾਸ ਨਹੀਂ ਮਿਲਿਆ। ਤਾਂ ਫਿਰ ਇਸ ਪੂਰੇ ਕੇਸ ਨੂੰ ਥੋੜੀ ਬਹੁਤ ਜਾਂਚ ਤੋਂ ਬਾਅਦ ਮਾਸ ਹਿਸਟੀਰੀਆ ਦਾ ਨਾਮ ਦੇ ਕੇ ਬੰਦ ਕਰ ਦਿੱਤਾ ਗਿਆ। ਮਤਲਬ ਇਹ ਲੋਕ ਟੈਨਸ਼ਨ ਦੀ ਵਜ੍ਹਾ ਕਾਰਨ ਬੇਹੋਸ਼ ਹੋਏ ਸੀ।
ਪਰ ਜੋ ਸਭ ਤੋਂ ਪਹਿਲਾਂ ਨਰਸਸ ਇਸ ਦੇ ਕੋਲ ਗਈਆਂ ਸੀ, ਯਾਨੀ ਜੂਲੀ ਤੇ ਸੁਜ਼ੇਨ, ਤੇ ਉਹ ਬੇਹੋਸ਼ ਹੋ ਗਈਆਂ ਸੀ। ਤਾਂ ਉਹਨਾਂ ਵਿੱਚੋਂ ਸੁਜ਼ੇਨ ਨੂੰ ਇੱਕ ਖਾਸ ਤਰ੍ਹਾਂ ਦੀ ਬਿਮਾਰੀ ਹੋ ਗਈ ਸੀ, ਜਿਸ ਨੂੰ ਹੈਪੇਟਾਈਟਸ ਐਂਡ ਐਵੈਸਕੂਲਰ ਨੈਕਰੋਸਿਸ ਦੇ ਨਾਂ ਨਾਲ ਜਾਣਿਆ ਜਾਂਦਾ। ਇਸ ਦੇ ਵਿੱਚ ਬੋਨਸ ਦੇ ਟਿਸ਼ੂਸ ਵੀ ਡੈਮੇਜ ਹੋਣ ਲੱਗ ਜਾਂਦੇ ਨੇ ਤੇ ਉਹਨਾਂ ਦਾ ਕਹਿਣਾ ਸੀ ਕਿ ਇਹ ਬਿਮਾਰੀਆਂ ਉਹਨਾਂ ਨੂੰ ਹਿਸਟੀਰੀਆ ਦੀ ਵਜ੍ਹਾ ਕਰਕੇ ਨਹੀਂ ਹੋਈਆਂ, ਬਲਕਿ ਉਸ ਔਰਤ ਦੇ ਨਾਲ ਕੁਝ ਤਾਂ ਗੜਬੜ ਸੀ ਤੇ ਉਸ ਨੇ ਉਸ ਦੇ ਖੂਨ 'ਚ ਕ੍ਰਿਸਟਲ ਵੀ ਦੇਖੇ ਸੀ। ਜਦੋਂ ਇਹ ਗੱਲ ਕਾਫੀ ਜ਼ਿਆਦਾ ਵਧਣੀ ਸ਼ੁਰੂ ਹੋ ਗਈ ਤਾਂ ਫੋਰੈਂਸਿਕ ਪੈਥੋਲੋਜਿਸਟ ਦੀ ਟੀਮ ਆਈ ਤੇ ਜਦੋਂ ਉਹਨਾਂ ਨੇ ਉਸ ਦੀ ਬੋਡੀ ਦੀ ਜਾਂਚ ਕੀਤੀ ਤਾਂ ਉਸ ਦੀ ਬੋਡੀ ਦੇ ਵਿੱਚ ਇੱਕ ਅਜੀਬ ਪਦਾਰਥ ਪਾਇਆ ਗਿਆ, ਜਿਸ ਦਾ ਨਾਮ ਹੈ ਡੀਮੈਥਾਈਲ ਸਲਫੋਆਕਸਾਈਡ, ਜਿਸ ਨੂੰ DMSO ਵੀ ਕਿਹਾ ਜਾ ਸਕਦਾ। ਇਹ ਖਾਸ ਕਿਸਮ ਦੀ ਪੇਨ ਕਿਲਰ ਕਰੀਮ ਚ ਪਾਇਆ ਜਾਂਦਾ, ਜਿਸ ਨੂੰ ਜ਼ਿਆਦਾਤਰ ਕੈਂਸਰ ਪੇਸ਼ੈਂਟ ਦੇ ਦੁਆਰਾ ਆਪਦੇ ਪੇਨ ਨੂੰ ਘਟਾਉਣ ਦੇ ਲਈ ਵਰਤਿਆ ਜਾਂਦਾ। ਇਸ ਦੀ ਖੁਸ਼ਬੂ ਵੀ ਲਹਿਸਨ ਵਰਗੀ ਹੁੰਦੀ ਆ। ਇਸ ਤੋਂ ਬਾਅਦ ਪਤਾ ਲੱਗਾ ਕਿ ਜਦੋਂ ਰੈਮੀ ਰੋਜ਼ ਨੂੰ ਆਕਸੀਜਨ ਦਿੱਤੀ ਗਈ ਤਾਂ ਇਹ DMSO oxygen ਨਾਲ ਕਿਰਿਆ ਕਰਕੇ DMSO2 ਚ ਬਦਲ ਗਿਆ ਤੇ ਇਹ ਕ੍ਰਿਸਟਲ ਦੇ ਫਾਰਮ ਚ ਹੁੰਦਾ ਤੇ ਇਸੇ ਲਈ ਉਸਦੇ ਬਲੱਡ ਦੇ ਵਿੱਚ ਕ੍ਰਿਸਟਲ ਮੌਜੂਦ ਸੀ। ਪਰ ਇਹ ਕੋਈ ਜ਼ਹਿਰੀਲਾ ਪਦਾਰਥ ਨਹੀਂ ਹੁੰਦਾ ਤੇ ਕਈ ਵਾਰ ਤਾਂ ਇਸ ਨੂੰ ਦਵਾਈ ਦੇ ਰੂਪ 'ਚ ਵੀ ਪੇਸ਼ੈਂਟ ਨੂੰ ਦਿੱਤਾ ਜਾਂਦਾ। ਪਰ ਫਿਰ ਜਦੋਂ ਹੋਰ ਜਾਂਚ ਹੋਈ ਤਾਂ ਪਤਾ ਲੱਗਾ ਕਿ ਜਦੋਂ ਉਸ ਨੂੰ ਬਿਜਲੀ ਦੇ ਝਟਕੇ ਦਿੱਤੇ ਗਏ ਤਾਂ ਇਹ DMSO2 DMSO4 ਚ ਬਦਲ ਗਿਆ ਤੇ ਇਹ ਕਾਫੀ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ ਤੇ ਥੋੜਾ ਟੈਂਪਰੇਚਰ ਵਧਣ ਤੇ ਗੈਸ 'ਚ ਵੀ ਬਦਲਣ ਲੱਗ ਜਾਂਦਾ ਹੈ, ਜੋ ਗਲੋਰੀਆ ਦੀ ਸਾਹ ਦੇ ਨਾਲ ਹਵਾ 'ਚ ਫੈਲ ਰਿਹਾ ਸੀ, ਜਿਸ ਵਜ੍ਹਾ ਦੇ ਕਾਰਨ ਸਟਾਫ ਵੀ ਬੇਹੋਸ਼ ਹੋ ਰਿਹਾ ਸੀ। ਤੇ ਡੀਫਿਬਰਿਲੇਟਰ ਦੇ ਨਾਲ ਜਦੋਂ ਕਰੰਟ ਦੇ ਝਟਕੇ ਦਿੱਤੇ ਗਏ ਤਾਂ ਇਸ ਟੈਂਪਰੇਚਰ ਦੇ ਵਿੱਚ ਬਦਲਾਅ ਵੀ ਹੋ ਗਿਆ ਹੋਊ। ਪਰ ਉਸਦੇ ਘਰ ਵਾਲਿਆਂ ਨੂੰ ਉਹਨਾਂ ਦੀ ਇਸ ਥਿਊਰੀ ਦੇ ਉੱਤੇ ਕੋਈ ਭਰੋਸਾ ਹੀ ਨਹੀਂ ਸੀ। ਤਾਂ ਜਦੋਂ ਹੋਰ ਜ਼ੋਰ ਪਾਇਆ ਗਿਆ ਤਾਂ ਠੀਕ 2 ਮਹੀਨੇ ਬਾਅਦ ਹੋਰ ਜ਼ਿਆਦਾ ਜਾਂਚ ਕਰਨ ਦੇ ਲਈ ਉਸਦੀ ਕਬਰ ਦੇ ਵਿੱਚ ਉਸਦੀ ਬੋਡੀ ਨੂੰ ਕੱਢਿਆ ਜਾਂਦਾ ਤੇ ਫਿਰ ਦੁਬਾਰਾ ਜਾਂਚ ਹੁੰਦੀ ਆ ਤੇ ਦੁਬਾਰਾ ਜਾਂਚ ਦੇ ਵਿੱਚ ਇਹ ਚੀਜ਼ ਸਾਹਮਣੇ ਆਉਂਦੀ ਆ ਕਿ ਉਸਦੀ ਬੋਡੀ ਦੇ ਵਿੱਚ ਦਿਲ ਹੀ ਮੌਜੂਦ ਨਹੀਂ ਆ। ਹੁਣ ਇਹ ਦਿਲ ਕਦੋਂ, ਕਿਸ ਨੇ ਤੇ ਕਿਸ ਵਕਤ ਗਾਇਬ ਕੀਤਾ, ਇਹ ਅੱਜ ਤੱਕ ਵੀ ਇੱਕ ਰਹੱਸ ਹੀ ਬਣਿਆ ਹੋਇਆ। ਸ਼ਾਇਦ ਹਸਪੀਟਲ ਨੇ ਹੀ ਇਹ ਸਭ ਝੋਲ ਕੀਤਾ ਹੋਵੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਭਰੋਸਾ ਦਿਵਾਉਣ ਦੇ ਲਈ DMSO ਵਾਲੀ ਥਿਉਰੀ ਸਾਹਮਣੇ ਰੱਖਤੀ। ਪਰ ਇਹ ਅੱਜ ਵੀ ਇੱਕ ਰਹੱਸ ਹੀ ਹੈ ਕਿ ਅਸਲ 'ਚ ਰੈਮੀ ਰੋਜ਼ ਦੇ ਨਾਲ ਹੋਇਆ ਕੀ ਸੀ। ਤੁਹਾਡਾ ਇਸ ਵੀਡੀਓ ਦੇ ਬਾਰੇ ਵਿੱਚ ਕੀ ਕਹਿਣਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।